ਮਹਾਰਾਜ ਕਹਿੰਦੇ ਸਨ, ਸਾਡਾ ਸਰਬ ਲੋਹੇ ਦੇ ਖੰਡੇ ਵਿੱਚੋਂ ਪੈਦਾ ਹੋਇਆ ਪੰਥ ਇਹ ਸਰਬ ਲੋਹ ਵਿੱਚ ਛਕੇਗਾ ਤੇ ਸਰਬ ਲੋਹ ਨਾਲ ਜੁੜਿਆ ਰਹੇਗਾ। ਹੁਣ ਖਾਲਸਾ ਜੀ, ਉਹ ਉੱਥੇ ਸਰਬ ਲੋਹੇ ਦੇ ਬਾਟੇ ਹੋਣੇ। ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਦਿਨ ਰੇਤਾ ਲੈ ਕੇ ਨਾ ਮਾਂਜੀ ਜਾਂਦੇ ਨੇ, ਕਿਉਂਕਿ ਜਿਹੜੇ ਵੀਰ ਸ਼ਸਤਰ ਰੱਖਦੇ ਉਹ ਜਾਣਦੇ ਨੇ ਕਿ ਸ਼ਸਤਰਾਂ ਦੀ ਤੇ ਸੇਵਾ ਹੀ ਬੰਦੇ ਦਾ ਦਮ ਕੱਢ ਦਿੰਦੀ ਹੈ। ਸ਼ਸਤਰਾਂ ਦੀ ਸੇਵਾ, ਸਰਬ ਲੋਹੇ ਦੀ ਸੇਵਾ ਉਹੀ ਕਰਨੀ ਬੜੀ ਮਹਾਨ ਹੈ। ਹੁਣ ਜਦੋਂ ਬਾਬਾ ਜੀ ਬਾਟਾ ਮਾਂਜੀ ਚਲੇ ਜਾ ਰਹੇ, ਮਾਂਜੀ ਜਾ ਰਹੇ, ਬਾਟਾ ਚਮਕ ਉੱਠਿਆ। ਜਦੋਂ ਚਮਕਿਆ ਤੇ ਕਲਗੀਧਰ ਪਾਤਸ਼ਾਹ ਜੀ ਦੂਰੋਂ ਵੇਖਦੇ, ਮਹਾਰਾਜ ਨਾ ਆ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਿੱਛੇ ਖੜੇ ਹੋ ਗਏ। ਬਾਬਾ ਜੀ ਬਾਟਾ ਮਾਂਜੀ ਜਾਂਦੇ, ਮਹਾਰਾਜ ਨੇ ਕਿਹਾ, ਭਾਈ ਦੀਪ ਸਿੰਘ ਜੀ। ਬਾਬਾ ਜੀ ਉੱਠ ਖੜੇ। ਮਹਾਰਾਜ ਕਹਿਣ ਲੱਗੇ ਵੀ ਬਾਟਾ ਤੇ ਚਮਕ ਉੱਠਿਆ, ਹੁਣ ਇਹ ਚਮਕੇ ਨੂੰ ਮਾਂਜ ਕੇ ਕਰਨਾ ਕੀ ਹੈ? ਤੁਹਾਡਾ ਮੁੱਖ ਵੀ ਵਿੱਚੋਂ ਦਿਸਣ ਲੱਗ ਪਿਆ, ਇੰਨਾ ਚਮਕ ਗਿਆ ਸ਼ੀਸ਼ੇ ਵਾਂਗ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਗਲ 'ਚ ਪੱਲਾ ਪਾਇਆ, ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਇਹੋ ਤੇ ਗੱਲ ਹੈ, ਹਲੇ ਇਹਦੇ ਵਿੱਚ ਮੈਂ ਦਿਸਦਾ, ਜਿੰਨਾ ਚਿਰ ਮੈਂ ਦਿਸਦਾ ਓਨਾ ਚਿਰ ਮੇਰੀ ਭਗਤੀ ਪ੍ਰਵਾਨ ਨਹੀਂ। ਮਹਾਰਾਜ ਕਹਿੰਦੇ ਫਿਰ ਕਦੋਂ ਪ੍ਰਵਾਨ ਹੋਵੇਗੀ? ਕਹਿਣ ਲੱਗੇ, ਮਹਾਰਾਜ ਜਿੱਦਣ ਆ ਬਾਟੇ ਵਿੱਚੋਂ ਵੀ, ਜਿੱਦਣ ਆ ਸਰਬੱਤ ਵਿੱਚੋਂ ਵੀ, ਸਾਰੀ ਦੁਨੀਆ ਵਿੱਚੋਂ ਵੀ, ਮੇਰੇ ਵਿੱਚੋਂ ਵੀ ਜਿੱਦਣ ਤੁਹਾਡੇ ਦਰਸ਼ਨ ਹੋਣ, ਉਦਣ ਭਗਤੀ ਸਫਲੀ ਹੋਣੀ। ਆਖੋ ਸਤਨਾਮ ਮਹਾਰਾਜ ਮੇਰੇ ਵਿੱਚ ਤੇ ਹਲੇ ਮੈਂ ਬਾਕੀ ਐ, ਜਿੱਦਣ ਤੂੰ ਹੀ ਤੂੰ ਰਹਿ ਗਿਆ ਉਦਣ ਭਗਤੀ ਸਫਲੀ ਹੋਣੀ।
ਸ੍ਰੀ ਵਾਹਿਗੁਰੂ।
ਆਓ ਬਾਬਾ ਦੀਪ ਸਿੰਘ ਸਾਹਿਬ ਜੀ ਜਿਸ ਵੇਲੇ।